ਸਾਡੇ ਕੋਲ ਵੀਡੀਓਜ਼ ਪਈਆਂ ਨੇ, ਕਿਵੇਂ ਉਹਦੇ ਘਰੇ ਪੁਲਿਸ ਭੇਜ ਕੇ ਇਹਨੇ ਰੇਡ ਕਰਾਈ, ਕਿਵੇਂ ਹਰੇਕ ਚੋਣ ਲੁੱਟਣ ਦੀ ਕੋਸ਼ਿਸ਼ ਕੀਤੀ, ਕਿਵੇਂ ਕਾਊਂਟਿੰਗ ਏਜੰਟ ਵੇਲੇ ਕੀਤਾ। ਤੁਸੀਂ ਇਲੈਕਸ਼ਨਾਂ ਦਾ ਮਾਹੌਲ ਦੇਖ ਹੀ ਰਹੇ ਹੋ। ਸਰਪੰਚੀ ਇਲੈਕਸ਼ਨ ਦੇਖ ਲਈ ਤੁਸੀਂ, ਐਮਸੀ ਇਲੈਕਸ਼ਨ ਦੇਖ ਲਈ ਤੁਸੀਂ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇਖ ਲਈ, ਕਿਵੇਂ ਇਹਨਾਂ ਨੇ ਇਲੈਕਸ਼ਨ ਲੁੱਟੀ ਹੈਗੀ ਹੈ, ਕਿਵੇਂ ਇੱਥੋਂ ਦੇ ਮੰਤਰੀ ਜਿਹੜਾ ਉਹਦਾ ਬੇਟਾ ਰਾਹੁਲ ਹੈ, ਕਿਵੇਂ ਉਹ ਚਾਰ ਚਾਰ ਜਿਪਸੀਆਂ ਲੈ ਕੇ ਜਾਂਦਾ। ਇਹਨਾਂ ਨੂੰ ਗੱਲ ਡਰ ਇੰਨਾ ਹੈ ਕਿ ਵੀ ਇਹਨਾਂ ਨੇ ਸਾਰਾ ਪੈਸਾ ਲਾਇਆ ਪਿਆ ਸੋਸ਼ਲ ਮੀਡੀਆ ਤੇ, ਐਡਵਰਟਾਈਜ਼ਮੈਂਟ ਤੇ। ਇਹਨਾਂ ਨੇ ਕੰਮਾਂ ਤੇ ਪੈਸੇ ਨਹੀਂ ਲਾਇਆ, ਨਾ ਇਹਨਾਂ ਨੇ ਕਿਸੇ ਦੇ ਕੰਮ ਕੀਤੇ। ਇਹਨਾਂ ਨੂੰ ਪਤਾ ਸਾਨੂੰ ਵੋਟ ਪੈਣੀ ਨਹੀਂ, ਇਸ ਕਰਕੇ ਚੋਣਾਂ ਲੁਟਾ ਲਈਆਂ।
92 ਸੀਟਾਂ ਦਿੱਤੀਆਂ ਗਈਆਂ ਸੀ ਪੰਜਾਬ ਦੇ ਵੱਲੋਂ, ਕੀ ਲੱਗਦਾ 92 ਸੀਟਾਂ ਦਾ ਮੁੱਲ ਮੁੜ ਗਿਆ?
ਬੜੇ ਮਾੜੇ ਹਾਲਾਤ ਨੇ ਜੀ। ਮੈਂ ਉਹੀ ਕਹਿਣਾ ਚਾਹ ਰਿਹਾ ਵੀ ਦੇਖੋ, ਰੋਜ਼ ਕਤਲੇਆਮ ਹੋ ਰਿਹਾ ਹੈ, ਇਸੇ ਠੱਲ ਪਾਈ ਜਾਵੇ। ਜਿਹੜਾ ਵੀ ਇੱਥੇ ਦੀ ਪੁਲਿਸ ਅਫਸਰ ਹੈ ਜਾਂ ਜਿਹੜਾ ਵੀ ਐਡਮਿਨਿਸਟ੍ਰੇਸ਼ਨ ਜਿਹਦੀ ਹੱਦ ਅੰਦਰ ਪੈਂਦਾ ਹੈ, ਉੱਤੇ ਬਣਦੀ ਅਕਾਊਂਟੇਬਿਲਟੀ ਫਿਕਸ ਹੋਣੀ ਚਾਹੀਦੀ ਹੈ, ਉਹ ਕਿਉਂ ਹੋਇਆ। ਨਹੀਂ ਤੇ ਐਵੇਂ ਤੇ ਕਦਮ ਰੁਕਣਾ ਹੀ ਨਹੀਂ ਹੈ।
KRG TV ਦੇਖ ਰਹੇ ਹੋ ਤੁਸੀਂ, ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਪਟਿਆਲਾ ਦੇ ਡੀਸੀ ਦਫ਼ਤਰ ਦੇ ਬਾਹਰ ਮੌਜੂਦ ਆ, ਜਿੱਥੇ ਕਾਂਗਰਸ ਪਾਰਟੀ ਦੇ ਵੱਲੋਂ ਧਰਨਾ ਪ੍ਰਦਰਸ਼ਨ ਕਰਿਆ ਜਾ ਰਿਹਾ। ਸੋ ਇੱਕ ਪਾਸੇ ਤਾਂ ਕਾਂਗਰਸ ਪਾਰਟੀ ਦੇ ਜਿਹੜੇ ਯੂਥ ਦੇ ਪ੍ਰਧਾਨ ਸੰਜੀਵ ਸ਼ਰਮਾ ਕਾਲੂ ਜੀ ਪਹੁੰਚੇ ਪਏ ਤੇ ਹੋਰ ਉਹਨਾਂ ਦੇ ਟੀਮ ਮੈਂਬਰ ਪਹੁੰਚੇ ਪਏ ਨੇ, ਤੇ ਦੂਸਰੇ ਪਾਸੇ ਜੇ ਤਸਵੀਰਾਂ ਦਿਖਾਦਾ, ਪੁਲਿਸ ਪ੍ਰਸ਼ਾਸਨ ਵੀ ਤਿਆਰ ਹੈ, ਜੋ ਉਹਨਾਂ ਨੂੰ ਰੋਕਣ ਵਾਸਤੇ ਤਿਆਰ ਹੋਇਆ ਪਿਆ ਕਿ ਉਹ ਅੰਦਰ ਨਾ ਜਾਣ। ਸੋ ਇਹ ਤਸਵੀਰਾਂ ਪਟਿਆਲਾ ਦੇ ਡੀਸੀ ਦਫ਼ਤਰ ਦੇ ਬਾਹਰ ਨੇ, ਕਿਉਂਕਿ ਅੱਜ ਇਹਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕਰਿਆ ਜਾ ਰਿਹਾ, ਕਿਉਂਕਿ ਪੰਜਾਬ ਦਾ ਲਾਅ ਐਂਡ ਆਰਡਰ ਜਿਹੜਾ ਖਰਾਬ ਹੋ ਰਿਹਾ, ਉਸ ਸੰਬੰਧ ਦੇ ਵਿੱਚ ਇਹ ਰੋਸ ਪ੍ਰਦਰਸ਼ਨ ਕੱਢਿਆ ਜਾ ਰਿਹਾ, ਐਸਐਸਪੀ ਦਫ਼ਤਰ ਦੇ ਬਾਹਰ ਕੱਢਿਆ ਜਾਣਾ। ਸੋ ਇਸ ਸੰਬੰਧ ਦੇ ਵਿੱਚ ਜਿਹੜੇ ਡੀਸੀ ਦਫ਼ਤਰ ਦੇ ਗੇਟ ਨੇ, ਐਸਐਸਪੀ ਦਫ਼ਤਰ ਦੇ ਗੇਟ ਨੇ, ਬੰਦ ਕਰ ਦਿੱਤੇ ਗਏ ਨੇ। ਸੋ ਇਹ ਤਸਵੀਰਾਂ ਪਟਿਆਲਾ ਦੀਆਂ ਨੇ। ਸੋ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਜਿਹੜੇ ਯੂਥ ਦੇ ਹੋਰ ਮੈਂਬਰ ਪਹੁੰਚੇ ਪਏ ਨੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਇਹ ਤਸਵੀਰਾਂ ਪਟਿਆਲਾ ਦੀਆਂ ਨੇ, ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਵੱਖ-ਵੱਖ ਜਿਹੜੇ ਯੂਥ ਦੇ ਛੋਟੀ ਉਮਰ ਦੇ ਨੌਜਵਾਨ ਵੀ ਪਹੁੰਚੇ ਪਏ ਨੇ, ਕਿਉਂਕਿ ਉਹਨਾਂ ਦਾ ਕਹਿਣਾ ਕਿ ਲਾਅ ਐਂਡ ਆਰਡਰ ਦੀ ਜਿਹੜੀ ਕਰੰਟ ਪੰਜਾਬ ਦੀ ਸਥਿਤੀ ਹੈ ਬਹੁਤ ਖਰਾਬ ਹੈ, ਕਿਉਂਕਿ ਦਿਨ ਦਿਹਾੜੇ ਗੋਲੀਆਂ ਚੱਲ ਜਾਂਦੀਆਂ ਨੇ ਤੇ ਹੋਰ ਵੱਡੇ ਜਿਹੜੇ ਹਾਦਸੇ ਦੇਖਣ ਨੂੰ ਮਿਲ ਰਹੇ ਨੇ। ਸੋ ਤਸਵੀਰਾਂ ਪਟਿਆਲਾ ਦੀਆਂ ਦਿਖਾਉਂਦੇ ਹਾਂ, ਗੱਲਬਾਤ ਕਰਦੇ ਹਾਂ।
ਸਾਡੇ ਕੋਲ ਵੀਡੀਓਜ਼ ਪਈਆਂ ਨੇ, ਕਿਵੇਂ ਉਹਦੇ ਘਰੇ ਪੁਲਿਸ ਭੇਜ ਕੇ ਇਹਨੇ ਰੇਡ ਕਰਾਈ, ਕਿਵੇਂ ਹਰੇਕ ਚੋਣ ਲੁੱਟਣ ਦੀ ਕੋਸ਼ਿਸ਼ ਕੀਤੀ, ਕਿਵੇਂ ਕਾਊਂਟਿੰਗ ਏਜੰਟ ਵੇਲੇ ਕੀਤਾ। ਅਸੀਂ ਤੇ ਕਹਿੰਦੇ ਆ ਵੀ ਇਹਨਾਂ ਨੇ ਐਮਸੀ ਇਲੈਕਸ਼ਨ ਐਵੇਂ ਲੁੱਟੀ, ਹੁਣ ਦੁਬਾਰਾ ਫੇਰ ਇਹ ਕੰਮਾਂ ਤੇ ਇਹ ਕੰਮ ਨਹੀਂ ਹੋਣਾ ਚਾਹੀਦਾ। ਇਹਨੂੰ ਸ਼ਾਂਤੀਪੂਰਨ, ਜੋ ਲੋਕਤੰਤਰ ਹੈ, ਲੋਕਾਂ ਦਾ ਰਾਜ ਹੈ, ਜੇ ਲੋਕਾਂ ਨੇ ਤੁਹਾਨੂੰ ਐਡਾ ਵੱਡਾ ਮੈਂਡੇਟ ਦਿੱਤਾ ਸੀ ਤੇ ਇਹਨੂੰ ਚੇਂਜ ਕਰਨ 'ਚ ਲੋਕਾਂ ਨੇ ਸਮਾਂ ਨਹੀਂ ਲਾਉਣਾ।
ਸੋ ਸੰਜੀਵ ਸ਼ਰਮਾ ਜੀ, ਗੱਲ ਕਰੀਏ ਲਾਅ ਐਂਡ ਆਰਡਰ ਦੀ, ਚਾਹੇ ਗੱਲ ਕਰ ਲਈਏ ਉਹਦੀ ਲਾਅ ਐਂਡ ਆਰਡਰ ਦੀ ਗੱਲ ਕਰ ਲਓ ਜਾਂ ਫਿਰ ਕਰ ਲਓ ਇਲੈਕਸ਼ਨਾਂ ਦੀ, ਕਿਵੇਂ ਦੇਖਦੇ ਹੋ ਇਲੈਕਸ਼ਨਾਂ ਤੋਂ ਬਾਅਦ ਕਿਹੋ ਜਿਹਾ ਮਾਹੌਲ ਹੈ?
ਤੁਸੀਂ ਇਲੈਕਸ਼ਨਾਂ ਦਾ ਮਾਹੌਲ ਦੇਖ ਹੀ ਰਹੇ ਹੋ। ਸਰਪੰਚੀ ਇਲੈਕਸ਼ਨ ਦੇਖ ਲਈ ਤੁਸੀਂ, ਐਮਸੀ ਇਲੈਕਸ਼ਨ ਦੇਖ ਲਈ ਤੁਸੀਂ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇਖ ਲਈ, ਕਿਵੇਂ ਇਹਨਾਂ ਨੇ ਇਲੈਕਸ਼ਨ ਲੁੱਟੀ ਹੈਗੀ ਹੈ, ਕਿਵੇਂ ਇੱਥੋਂ ਦੇ ਮੰਤਰੀ ਜਿਹੜਾ ਉਹਦਾ ਬੇਟਾ ਰਾਹੁਲ ਹੈ, ਕਿਵੇਂ ਉਹ ਚਾਰ ਚਾਰ ਜਿਪਸੀਆਂ ਲੈ ਕੇ ਜਾਂਦਾ ਰਿਹਾ, ਵੀ ਉਹਦੇ ਕੋਲ ਕਿਹੜਾ ਅਹੁਦਾ ਹੈ ਵੀ ਜਿਹੜਾ ਉਹ ਲੈ ਕੇ ਇਲੈਕਸ਼ਨ ਲੁੱਟਣ ਤੱਕ।
ਭਾਰਤ ਲੋਕਤੰਤਰੀ ਰਾਜ ਹੈ, ਕੀ ਲੱਗਦਾ ਲੋਕਤੰਤਰੀ ਰਾਜ ਦਾ ਇਹ ਘਾਣ ਨਹੀਂ ਹੈਗਾ?
ਘਾਣ ਵਰਗਾ ਘਾਣ ਤੇ ਕਤਲੇਆਮ ਹੀ ਹੋ ਰਿਹਾ, ਏਡਾ ਵੱਡਾ ਘਾਣ ਏਡਾ ਵੱਡਾ ਘਾਣ ਕੀ ਹੋਏਗਾ ਜਿਹੜਾ ਡੇਲੀ ਕੋਈ ਨਾ ਕੋਈ ਇੱਥੇ ਕਤਲ ਹੋ ਰਿਹਾ।
ਕੀ ਲੱਗਦਾ, ਕਿਸ ਗੱਲ ਦਾ ਡਰ ਹੈ ਆਮ ਆਦਮੀ ਦੀ ਪਾਰਟੀ ਨੂੰ, ਜਿਹੜਾ ਅਕਾਲੀਆਂ ਤੇ ਕਾਂਗਰਸ ਦੇ ਕਾਗਜ਼ ਨਹੀਂ ਭਰਨ ਦਿੱਤੇ, ਕਾਗਜ਼ ਪਾੜਤੇ?
ਇਹਨਾਂ ਨੂੰ ਗੱਲ ਡਰ ਇੰਨਾ ਹੈ ਕਿ ਵੀ ਇਹਨਾਂ ਨੇ ਸਾਰਾ ਪੈਸਾ ਲਾਇਆ ਪਿਆ ਸੋਸ਼ਲ ਮੀਡੀਆ ਤੇ, ਐਡਵਰਟਾਈਜ਼ਮੈਂਟ ਤੇ। ਇਹਨਾਂ ਨੇ ਕੰਮਾਂ ਤੇ ਪੈਸੇ ਨਹੀਂ ਲਾਇਆ, ਨਾ ਇਹਨਾਂ ਨੇ ਕਿਸੇ ਦੇ ਕੰਮ ਕੀਤੇ। ਇਹਨਾਂ ਨੂੰ ਪਤਾ ਸਾਨੂੰ ਵੋਟ ਪੈਣੀ ਨਹੀਂ, ਇਸ ਕਰਕੇ ਚੋਣਾਂ ਲੁਟਾ ਲਈਏ।
92 ਸੀਟਾਂ ਦਿੱਤੀਆਂ ਗਈਆਂ ਸੀ ਪੰਜਾਬ ਦੇ ਵੱਲੋਂ, ਕੀ ਲੱਗਦਾ 92 ਸੀਟਾਂ ਦਾ ਮੁੱਲ ਮੁੜ ਗਿਆ?
ਤੁਸੀਂ ਦੇਖ ਲਓ ਹਾਲਾਤ, ਬੰਦੇ ਵੀ ਕੀ ਮੁੜ ਕੇ ਲੱਗਦਾ ਮੈਨੂੰ ਨੌ ਵੀ ਨਹੀਂ ਆਉਣੀਆਂ।
ਪਿਛਲੇ ਦਿਨ ਪਟਿਆਲਾ 'ਚ ਗੋਲੀਆਂ ਚੱਲੀਆਂ, ਕਿਵੇਂ ਦੇਖਦੇ ਹੋ?
ਬੜੇ ਮਾੜੇ ਹਾਲਾਤ ਨੇ ਜੀ। ਮੈਂ ਉਹੀ ਕਹਿਣਾ ਚਾਹ ਰਿਹਾ ਵੀ ਦੇਖੋ, ਰੋਜ਼ ਕਤਲੇਆਮ ਹੋ ਰਿਹਾ ਹੈ, ਇਸ ਤੇ ਠੱਲ ਪਾਈ ਜਾਵੇ। ਜਿਹੜਾ ਵੀ ਇੱਥੇ ਦੀ ਪੁਲਿਸ ਅਫਸਰ ਹੈ ਜਾਂ ਜਿਹੜਾ ਵੀ ਐਡਮਿਨਿਸਟ੍ਰੇਸ਼ਨ ਜਿਹਦੀ ਹੱਦ ਅੰਦਰ ਪੈਂਦਾ ਹੈ, ਉੱਤੇ ਬਣਦੀ ਅਕਾਊਂਟੇਬਿਲਟੀ ਫਿਕਸ ਹੋਣੀ ਚਾਹੀਦੀ ਹੈ, ਉਹ ਕਿਉਂ ਹੋਇਆ। ਨਹੀਂ ਤੇ ਐਵੇਂ ਤੇ ਕਦਮ ਰੁਕਣਾ ਹੀ ਨਹੀਂ ਹੈ, ਇਹ ਰੁਕਣ ਦਾ ਨਾਮ ਹੀ ਨਹੀਂ ਲਊਗਾ ਜਿੰਨੀ ਦੇਰ ਤੱਕ ਜ਼ਿੰਮੇਵਾਰੀ ਫਿਕਸ ਨਹੀਂ ਹੋਏਗੀ। ਇਹ ਜ਼ਿੰਮੇਵਾਰੀ ਫਿਕਸ ਕਰਨ, ਡੀਜੀਪੀ ਸਾਹਿਬ ਨੂੰ ਇਹ ਬੇਨਤੀ ਕਰਨ ਆਇਆ ਵੀ ਇਹ ਫਿਕਸ ਕਰੋ ਜ਼ਿੰਮੇਵਾਰੀ।
ਅੱਗੇ ਕਿਵੇਂ ਉਹ ਦੇਖਣ ਨੂੰ ਮਿਲੂਗਾ ਤੁਹਾਡਾ ਇਹ ਰੋਸ ਪ੍ਰਦਰਸ਼ਨ?
ਫਿਰ ਸਾਰੇ ਖੜੇ ਹੋ।
ਤੁਹਾਡਾ ਅੱਗੇ ਰੋਸ ਪ੍ਰਦਰਸ਼ਨ ਕਿਵੇਂ ਦੇਖਣ ਨੂੰ ਮਿਲੂਗਾ?
ਅਸੀਂ ਅੱਜ ਮੈਮੋਰੰਡਮ ਦਵਾਂਗੇ, ਪੁਤਲਾ ਫੂਕਾਂਗੇ, ਨਹੀਂ ਤੇ ਅਸੀਂ ਡੀਜੀਪੀ ਆਫਿਸ ਦਾ ਵੀ ਘਿਰਾਵ ਕਰਾਂਗੇ।
ਸੋ ਬਿਲਕੁਲ ਤਸਵੀਰਾਂ ਪਟਿਆਲਾ ਦੀਆਂ ਨੇ, ਜਿੱਥੇ ਰੋਸ ਪ੍ਰਦਰਸ਼ਨ ਕਰਿਆ ਜਾ ਰਿਹਾ। ਵੱਖ-ਵੱਖ ਜਿਹੜੇ ਯੂਥ ਦੇ ਮੈਂਬਰ ਪਹੁੰਚੇ ਪਏ ਨੇ, ਸੰਜੀਵ ਸ਼ਰਮਾ ਦੀ ਕਾਲੂ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਧਰਨਾ ਪ੍ਰਦਰਸ਼ਨ ਚੱਲ ਰਿਹਾ। ਸੋ ਹੋਰ ਵੀ ਅਪਡੇਟ ਲਈ ਬਣੇ ਰਹੋ KRG TV ਦੇ ਨਾਲ।